ਸਾਈਡ ਤੇ ਹੁਕਮ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ mehtabdairyfarm ਤੇ।
ਉਹ ਵੇਖੀ ਵੱਛੀ।
ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਵੜਾਂ ਦਿਖਾਵਾਂਗੇ, ਤੋਕੜਾਂ, ਗੱਬਣਾਂ ਤੇ ਸੱਜਰ ਸੂਈਆਂ। ਆਪਾਂ ਪਹੁੰਚੇ ਹਾਂ ਵੀਰ ਵਿਸ਼ਾਲ ਦੇ ਕੋਲ ਤੇ ਕਰਦੇ ਹਾਂ ਵੀਰ ਦੇ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਜੀ?
ਚੜ੍ਹਦੀ ਕਲਾ ਜੀ ਵੀਰ ਜੀ।
ਚੜ੍ਹਦੀ ਕਲਾ ਚਾਹੀਦੀ ਆ ਜੀ।
ਹਾਂਜੀ।
ਇਹ ਵੀਰ ਜੀ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਵਿਸ਼ਾਲਦੀਪ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਆ ਜੀ, ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਚੁਰਾਸੀ ਸਤਾਈ ਸਤਾਈ ਬਿਆਸੀ ਛਿਆਨਵੇਂ।
ਠੀਕ ਹੈ ਜੀ, ਅੱਜ ਫੇਰ ਰੇਟ
ਹਾਂਜੀ। ਆਫਰ ਵਾਲਾ ਹੀ ਹੈ, ਛੋਟੇ ਛੋਟੇ ਮੁੱਲ ਪਾ
ਲਓ ਜੀ, ਰੇਟ ਬਾਈ ਦੇ ਨਿੱਕੇ ਨਿੱਕੇ ਹੁੰਦੇ ਆ। ਤੇ ਪਹਿਲੇ ਨੰਬਰ ਤੇ ਆਪਾਂ ਦਿਖਾਉਂਦੇ ਤਗੜੇ ਕੱਦ ਕਾਠ ਵਾਲੇ ਨਗੀਨਾ ਹੀ ਦਿਖਾ ਦੇਣਾ ਪਹਿਲੇ ਨੰਬਰ ਤੇ।
ਲੈ ਆਂਦਾ ਵੀਰ ਜੀ ਤੋਕੜਾ ਜੀ। ਵੇਖੋ ਜੱਗੇ ਵੀਰ, ਥੱਲੇ ਮਾਰ ਕੈਮਰਾ, ਪੰਡਾ ਹੀ ਪਾਈਆਂ।
ਲਓ ਜੀ, ਪੰਡਾਂ ਪਾਈਆਂ ਪਈਆਂ ਵਾ, ਹੈ ਵੀ ਬੋਦੀ ਵਾਲੇ ਚ ਸੋਹਣ ਪੁਣਾ ਜਿਹੜਾ ਬੈਠ ਚ ਬਹੁਤ ਜ਼ਿਆਦਾ ਵਾ। ਕਿ ਇਹ ਕਿੱਦਾਂ ਜੇ ਭਾਜੀ?
ਹਾਂਜੀ। ਇਹ ਵੀਰ ਜੀ ਦੂਜਾ ਸੂਆ ਜੇ, ਦੁੱਧ ਹੈਗਾ ਸੋਲਾਂ ਕਿਲੋ, ਪੰਦਰਾਂ ਦੀ ਗਰੰਟੀ ਠੰਡਾ ਕਰਕੇ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਲਓ ਜੀ, ਦੁੱਧ ਸੋਲਾਂ ਹੋਊਗਾ ਪਰ ਪੰਦਰਾਂ ਦੀ ਗਰੰਟੀ ਆ ਤੇ ਦੂਜਾ ਸੂਆ ਸੂਈ।
ਆਪਣਾ ਨਾਲੇ ਤੁਹਾਨੂੰ ਪਤਾ ਰਿਕਾਰਡ ਆ, ਕਿਲੋ ਘੱਟ ਹੀ ਦੱਸਣਾ, ਕਿਲੋ ਵੱਧ ਹੀ ਨਿਕਲੂ ਘਰ ਜਾ।
ਬਿਲਕੁਲ ਬਿਲਕੁਲ ਸਿਆਣੀ ਗੱਲ ਆ ਜੀ।
ਹਾਂਜੀ।
ਇਹ ਖੋਲ ਦਿਓ ਭਾਈ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਵੀਰ ਜੀ ਹੋ ਗਏ ਜੇ, ਉਹ ਵੱਛੀ ਜੇ, ਵੱਛੀ ਵੀ ਚੰਗੀ ਨਸਲ ਦੀ ਵਿਖਾ ਦਿੰਦੇ ਤੁਹਾਨੂੰ।
ਠੀਕ ਹੈ, ਠੀਕ ਹੈ ਜੀ।
ਹਾਂਜੀ। ਇੱਕੋ ਮਿੰਟ।
ਲਓ ਜੀ, ਫੀਮੇਲ ਕਾਫ ਜੇ ਪਿੱਛੇ।
ਹਾਂ, ਚਵਾਈ ਜੱਗੇ ਵੀਰ ਜਿੱਦਾਂ ਮੋਟਰ ਨਹੀਂ ਹੁੰਦੀ, ਉਹ ਕੰਮ ਹੀ।
ਅੱਛਾ ਜੀ।
ਹਾਂਜੀ।
ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਸੋਹਣ ਪੁਣਾ ਬਹੁਤ ਆ ਤੇ ਬੋਦੀ ਵਾਲੀ ਵਹਿੜ ਆ ਗਈ।
ਸੋਹਣੀ ਸੀ
ਪ੍ਰਿੰਟ ਪ੍ਰਿੰਟ ਜਿਹੜਾ ਬਹੁਤ ਹੀ ਚੰਗਾ ਆ ਗਿਆ ਕਰਮ ਵਾਲੀ ਦਾ। ਪੰਦਰਾਂ ਲੀਟਰ ਜਿਹੜਾ ਐਨ ਗਰੰਟੀ ਵਾਲਾ ਦੁੱਧ ਤਿਆਰ।
ਆ ਵੱਛੀ ਜੱਗੇ ਵੀਰ,
ਤੇ ਆਹ ਵਾਲਾ ਜਵਾਕ ਆ ਗਿਆ ਜੀ ਪਿੱਛੇ, ਫੀਮੇਲ ਕਾਫ।
ਕੋਈ ਵੀਰ ਭਰਾ ਮਹੀਨੇ ਦੀ ਲਾਲੇ ਤੇ ਕੋਈ ਡੇਢ ਦੀ ਲਾਲੇ, ਦੁੱਧ ਦੱਧ ਬੜਾ ਪਾਇਆ ਜੀ ਉਹਨਾਂ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਲਓ ਜੀ, ਫੀਮੇਲ ਕਾਫ ਵੀ ਪਿੱਛੇ ਜਿਹੜਾ ਬਰੀਡ ਦੇ ਵਿੱਚ ਆ ਗਿਆ ਵਾ ਤੇ ਆਪ ਵੀ ਚੰਗੇ ਬਰੀਡ ਦੀ ਆ। ਥਣ ਭਾਂਡਾ ਜਿਹੜਾ ਚੰਗਾ ਲੱਗਾ ਕਰਮ ਵਾਲੀ ਨੂੰ। ਚਲੋ ਕੋਈ ਭਰਾ ਸੇਵਾ ਵਾਲਾ ਲੈ ਕੇ ਦੁੱਧ ਚੰਗਾ ਕੱਢੀ ਜਾਊਗੀ।
ਜੱਗੇ ਵੀਰ, ਇਹ ਨਾ ਜਿਹੜੀ ਵੱਛੀ ਨਹੀਂ ਆ ਚੱਲਣੀ ਬੜੀ, ਤੇ ਇਹ ਨਾ ਕਿਸੇ ਵੀਰ ਭਰਾ ਕੋ ਨਾ ਸਾਂਭਣੀ ਹੋਈ ਵੱਛੀ ਤੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ, ਸਾਂਭੀ ਥੋੜ੍ਹੀ ਜਿਹੀ ਘੱਟ ਹੈਗੇ ਨੇ।
ਹਾਂਜੀ। ਉਹ ਪਹਿਲੇ ਸੂਏ ਕਹਿੰਦੇ ਵੀ ਵੀਹ ਪਲੱਸ ਚੱਲੀ ਆ, ਤੇ ਐਰ ਕੀ ਉਹ ਵੀਰ ਕੋ ਸਾਂਭੀ ਨਹੀਂ ਗਈ।
ਅੱਛਾ ਜੀ,
ਜਿਹੜੀ ਗੱਲ ਆ, ਸੇਵਾ ਸੁਆ ਨਹੀਂ ਹੋਈ।
ਸਹੀ ਆ।
ਜੇ ਕੋਈ ਵੀਰ ਭਰਾ ਚੰਗੀ ਸੇਵਾ ਕਰੇ ਭਾਵੇਂ ਵੀਹ ਵੀਹ ਕਿਲੋ ਹੀ ਚਵਾਰੇ। ਹੁਣ ਮੌਕੇ ਤੇ ਪੰਦਰਾਂ ਕਿਲੋ ਠੰਡਾ ਕਰਕੇ, ਆਪਣੀ ਗਰੰਟੀ ਫੁੱਲ।
ਠੀਕ ਹੈ, ਠੀਕ ਹੈ, ਠੀਕ ਆ। ਤੇ ਮੁੱਲ ਭਾਜੀ ਇਹਦਾ ਕਿੰਨਾ ਕੁ ਜੇ?
ਮੁੱਲ ਤੇ ਜੱਗੇ ਵੀਰ ਪੰਜਾਹ ਹਜ਼ਾਰ ਕਰਦੇ, ਤੇ ਕਰਾ ਲਾ ਜਿੰਨਾ ਮਾਨਤਾਨ ਕਰਾਉਣਾ।
ਅੱਛਾ ਜੀ, ਨਹੀਂ ਕਰ ਦੋ, ਤੁਹਾਨੂੰ ਪਤਾ ਰੇਟ ਆਪਣੇ ਨਿੱਕੇ ਨਿੱਕੇ ਹੁੰਦੇ।
ਛੋਟਾ ਜਿਹਾ ਪਾ ਦਈਏ, ਪੰਤਾਲੀ ਦੀ ਕਰ ਦਈਏ,
ਹਾਂਜੀ, ਵੇਖ ਲਓ ਜੇ ਹੈਗੀ ਗੁੰਜਾਇਸ਼ ਤੇ।
ਬਤਾਲੀ ਹਜ਼ਾਰ ਦੀ ਦੇ ਦਾਂਗੇ ਜੱਗੇ ਵੀਰ।
ਲਓ ਜੀ, ਬਤਾਲੀ ਹਜ਼ਾਰ ਦੀ ਬਿਲਕੁਲ ਨਾਰਮਲ ਰੇਟ।
ਪਰ ਜੱਗੇ ਵੀਰ ਵੱਛੀ ਆ ਨਾ, ਆਹ ਵੇਖੋ ਕਿੱਥੇ ਆਉਣ ਡਈ ਆ, ਤੇ ਚਵਾਈ ਜਿੱਦਾਂ ਮੋਟਰ ਨਹੀਂ ਹੁੰਦੀ ਇਸ ਤਰ੍ਹਾਂ ਪਸਮਾ ਸੁੱਟਦੀ ਆ, ਬਹੁਤੀ ਚੰਗੀ ਆ।
ਹਾਂਜੀ, ਨਹੀਂ ਕੱਦ ਵਜਨ ਫੁੱਲ ਆ। ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਮੋਟਰ ਵਾਲਾ ਹਿਸਾਬ ਕਿਤਾਬ ਆ, ਵੀਰ ਕਹਿੰਦਾ ਚਵਾਈ ਇਹਦੀ ਐਨ ਇੱਕ ਨੰਬਰ ਆ ਤੇ ਹੈ ਵੀ ਬਰੀਡ ਦੇ ਵਿੱਚ।
ਹਾਂਜੀ ਹਾਂਜੀ।
ਦੂਜੇ ਨੰਬਰ ਤੇ ਕਿਵੇਂ ਭਾਜੀ?
ਦੂਜੇ ਨੰਬਰ ਤੇ ਜੱਗੇ ਵੀਰ ਤੋਕੜ ਆ ਗਈ ਉਹ।
ਠੀਕ ਹੈ ਜੀ।
ਸੂਈ ਨੂੰ ਹੋ ਗਿਆ ਜੀ ਤਿੰਨ ਮਹੀਨੇ ਹੋ ਗਏ ਜੀ, ਪੱਕੇ ਤਿੰਨ ਮਹੀਨੇ ਹੋ ਗਏ ਆ ਸੂਈ ਨੂੰ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ।
ਤੇ ਮੇਰਾ ਵੀਰ ਨਾ ਇੱਕ ਗੱਲ ਹੋਰ ਹੀ, ਉਹਨਾਂ ਦੇ ਘਰ ਵਾਲਿਆਂ ਨੇ ਨਾ ਸਚਾਈ ਦੱਸੀ ਆ।
ਹਾਂਜੀ, ਠੀਕ ਆ।
ਆਂਦਾ ਵੀਰ ਵੀਹ ਦਿਨ ਹੋ ਗਏ ਟੀਕਾ ਭਰੇ ਨੂੰ।
ਅੱਛਾ ਜੀ।
ਇੱਕ ਤੇ ਗੱਲਾਂ ਵਾਲੀ ਗੱਲ, ਉਹਨਾਂ ਸਾਨੂੰ ਟੀਕਾ ਕੱਢ ਕੇ ਵਿਖਾਤਾ, ਅਸੀਂ ਗੱਡੀ 'ਚ ਰੱਖਿਆ, ਪਤਾ ਨਹੀਂ ਹੁਣ ਗੱਡੀ ਵਾਲੇ 'ਚ ਚਲ ਗਿਆ ਹਾਥੀ 'ਚ ਹੀ।
ਅੱਛਾ ਜੀ।
ਤੇ ਐਚ ਐਫ ਦਾ ਟੀਕਾ ਭਰਾਇਆ ਜੀ ਉਹਨਾਂ।
ਠੀਕ ਹੈ ਜੀ।
ਹਾਂਜੀ, ਤੇ ਉਹਨਾਂ ਵਿਖਾਤਾ ਤੇ ਵੀਹ ਦਿਨ ਹੋ ਗਏ ਆ, ਲਿਖ ਕੇ ਦੇ ਦੇਣਗੇ, ਆਪਾਂ ਵੀ ਦੇ ਦਾਂਗੇ ਵੀ ਵੀਹ ਦਿਨ ਹੋਏ ਆ ਤੇ ਟੀਕਾ ਰਹਿ ਗਿਆ ਏ।
ਠੀਕ ਹੈ, ਠੀਕ ਹੈ। ਅੱਛਾ ਜੀ, ਠੀਕ ਹੈ ਜੀ।
ਦੁੱਧ ਹੈਗਾ ਸੱਤ ਕਿਲੋ ਛੇ ਦੀ ਗਰੰਟੀ ਠੰਡਾ ਕਰਕੇ।
ਸੂਆ ਕਿੰਨਵਾਂ ਸੂਈ ਆ?
ਸੂਆ ਵੀਰ ਜੀ ਦੂਜਾ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਵਸ਼ੀ ਬੜੀ ਸੋਹਣੀ ਜੇ।
ਲਓ ਜੀ, ਸੂਆ ਦੂਸਰਾ ਸੂਈ ਜੇ, ਸੂਈ ਨੂੰ ਤਿੰਨ ਕੁ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ। ਖੋਲ ਦਿਓ ਭਾਜੀ ਨੂੰ ਵੀ।
ਲਓ ਜੱਗੇ ਵੀਰ,
ਤੇ ਗਾਂ ਵੀਹ ਕੁ ਦਿਨ ਦੇ ਆਸ-ਪਾਸ ਟਾਈਮ ਵੀ ਹੋ ਗਿਆ ਵਾ ਟੀਕਾ ਭਰਾਈ ਨੂੰ। ਬਾਕੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਕੱਦ ਵਜਨ ਜਿਹੜਾ ਚੰਗਾ ਆ ਗਿਆ ਕਰਮ ਵਾਲੀ ਦਾ, ਤੇ ਥਣ ਵੀ ਜਿਹੜਾ ਚੰਗਾ ਲੱਗਾ ਨਾ ਮੁੱਠੀਦਾਰ।
ਵਸ਼ੀ ਵੇ ਜੱਗੇ ਵੀ ਕੀ ਸੋਹਣ ਪੁਣਾ ਬੜਾ ਹੈ।
ਹਾਂਜੀ ਹਾਂਜੀ।
ਰਾਜੀ ਬਾਜੀ ਵਸ਼ੀ ਹੈ।
ਇਹਨੇ ਸੱਜਰ ਨੇ ਕਿੰਨਾ ਕੁ ਭਰਿਆ?
ਹਾਂਜੀ, ਸੱਜਰ ਨੇ ਜੱਗੇ ਵੀਰ ਨਾ ਉਹ ਆਂਦੇ ਸੀ ਸੋਲਾਂ ਸਤਾਰਾਂ ਕਿਲੋ ਭਰਿਆ ਏ।
ਸੱਜਰ ਨੇ ਕਿੰਨਾ ਕੁ ਭਰਿਆ? ਅੱਛਾ ਜੀ, ਠੀਕ ਆ।
ਹਾਂਜੀ
ਲਓ ਜੀ, ਸੋਲਾਂ ਸਤਾਰਾਂ ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ ਵਾ।
ਜੱਗੇ ਵੀਰ, ਤੈਨੂੰ ਮੈਂ ਦੱਸ ਹੀ ਦਿੰਦਾ ਏ, ਇਹਨਾਂ ਵੱਛੀ ਚ ਹੁੰਦਾ ਹੀ ਆਟੇ ਦੇ ਹੀ, ਮਤਲਬ ਵੀ ਫੀਡ ਫੂਡ ਨਹੀਂ ਵਿਚਾਰੇ ਪਾਉਂਦੇ।
ਹਾਂਜੀ। ਅੱਛਾ ਜੀ,
ਹੁਣ ਕੋਈ ਵੀਰ ਭਰਾ ਫੀਡ ਪਾਊਗਾ ਨਾ ਤੇ ਦੁੱਧ ਜਿੰਨਾ ਮਰਜ਼ੀ ਵਧਾ ਲੇ, ਤੁਹਾਨੂੰ ਪਤਾ ਦੁੱਧ ਪਾਏ ਦਾ ਜੇ।
ਠੀਕ ਆ। ਹਾਂਜੀ, ਬਿਲਕੁਲ ਜੀ, ਵਿਹੜਾ ਪਾਏ ਦਾ ਪਾਏ ਦਾ, ਸਹੀ ਗੱਲ ਹੈ।
ਹਾਂਜੀ ਹਾਂ ਹਾਂਜੀ, ਮੁੱਲ ਜੱਗੇ ਵੀਰੇ ਦਾ ਕਰਨ ਨੂੰ ਵੀਹ ਹਜ਼ਾਰ ਕਰਦੇ, ਕਰ ਦਈਏ ਛੋਟਾ ਜਿਹਾ ਹੀ, ਆਫਰ ਹੀ ਲਾ ਦਈਏ, ਸਤਾਰਾਂ ਦੀ ਦੇ ਦਈਏ।
ਤੇ ਇਹਦਾ ਕਿੰਨਾ ਕੁ ਜੀ ਮੁੱਲ? ਇਹਦਾ ਮੁੱਲ? ਅੱਛਾ ਜੀ, ਨਿਗਾਹ ਜਿਹਾ ਆਫਰ ਲਾ ਦਈਏ। ਹਾਂਜੀ, ਵੇਖ ਲਓ ਹੈਗੀ ਗੁੰਜਾਇਸ਼ ਤੇ ਹਜ਼ਾਰ ਛੱਡ ਦਿਓ ਹੋਰ।
ਕਿੰਨੇ ਦੀ ਕਰ ਦਈਏ ਤੁਸੀਂ ਦੱਸ ਦਿਓ? ਸੋਲਾਂ ਹਜ਼ਾਰ ਦੀ ਦੇ ਦਿੱਤੀ ਹੈ ਵੀਰ ਜੀ, ਪਰ ਤੋਹਫਾ ਹੀ ਆ।
ਲਓ ਜੀ, ਸੋਲਾਂ ਹਜ਼ਾਰ। ਨਹੀਂ, ਤੋਹਫਾ ਤੋਹਫਾ ਬਿਲ
ਤੇ ਇੱਕ ਗੱਲ ਹੋਰ ਜੇ, ਵੀਹ ਦਿਨ ਹੋਏ ਜੇ ਟੀਕਾ ਭਰਾਏ ਨੂੰ, ਜੇ ਕਵਾਂਗੇ ਅਸੀਂ ਟੀਕੇ ਦੀ ਫੋਟੋ ਵੀ ਪਵਾ ਦਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਸੱਚਾਈ ਆ।
ਨਹੀਂ, ਗੱਲ ਗੱਲ ਦੱਸੀ ਚੰਗੀ ਹੁੰਦੀ ਹੈ ਨਾ, ਸੱਚਾਈ ਆ। ਬਾਕੀ ਸੇਵਾ ਕਰ ਲੈਂਦਾ ਕੋਈ ਵੀਰ ਭਰਾ ਉਸ ਹਿਸਾਬ ਨਾਲ।
ਤੇ ਜੇ ਵਸ਼ੀ ਨਿਕਲ ਆਈ ਨਾ ਪੰਜਾਹ ਹਜ਼ਾਰ ਰੁਪਏ ਦੀ ਬਾਨੀ ਵੈੜ।
ਬਿਲਕੁਲ ਸਹੀ ਗੱਲ ਹੈ।
ਹਾਂਜੀ, ਤੀਜੇ ਨੰਬਰ ਤੇ ਜਰਸੀ ਆ ਗਈ ਜੇ, ਕਾਲੀ ਜਰਸੀ।
ਤੀਜੇ ਨੰਬਰ ਤੇ ਕਿਵੇਂ? ਠੀਕ ਹੈ ਜੀ।
ਦੁੱਧ ਜੱਗੇ ਵੀਰ ਹੈਗਾ ਹੀ ਬਾਰਾਂ ਕਿਲੋ, ਦਸ ਲੀਟਰ ਦੀ ਗਰੰਟੀ, ਭਾਵੇਂ ਠੰਡਾ ਕੋਈ ਦੋ ਟਾਈਮ ਤੇ ਭਾਵੇਂ ਤਿੰਨ ਟਾਈਮ ਚੋਲੇ ਸਾਡੇ ਘਰੇ।
ਅੱਛਾ ਜੀ, ਠੀਕ ਹੈ। ਲਓ ਜੀ, ਹੋਊ ਬਾਰਾਂ।
ਤੇ ਮਗਰ ਵੀ ਵਸ਼ੀ, ਮਗਰ ਵੀ ਵਸ਼ੀ ਆ ਗਈ।
ਠੀਕ ਹੈ ਜੀ। ਮਗਰ ਵੀ ਫੀਮੇਲ ਕਾਫ ਆ ਗਿਆ, ਬਿਲਕੁਲ ਤਾਜ਼ਾ ਬੱਚਾ ਵਾ, ਨਾੜੂ ਮਿਸਣਾ ਨਾਲ ਹੈ ਨਾ।
ਨਾੜੂ ਨਾ ਜੇ ਵਿਖਾ ਦਿਓ ਸੱਚ,
ਠੀਕ ਹੈ ਜੀ, ਨਾੜੂ ਵੀ ਬਿਲਕੁਲ ਨਾਲ ਜੇ, ਵੇਖ ਸਕਦੇ ਤੁਸੀਂ ਲਾਗੇ ਤੋਂ।
ਵਸ਼ੀ ਜੇ ਮਗਰ ਵੀ।
ਫੀਮੇਲ ਕਾਫ ਇਹ ਵੀ ਜਰਸੀ ਦੀ ਆ ਗਈ ਪਿੱਛੇ।
ਹਾਂਜੀ, ਇਹ ਵੀ ਨਾ ਵੈੜ ਨਾ ਮਤਲਬ ਵੀ ਸਾਂਭੀ ਘੱਟ ਕਿਸੇ ਨੇ, ਜਿੱਦਾਂ ਸੂਆ ਜੱਗੇ ਵੀਰ ਦੂਜਾ ਹੀ, ਇਹਦਾ ਵੀ ਦੂਜਾ ਹੀ।
ਹਾਂਜੀ, ਸੂਆ ਕਿੰਨਵਾਂ ਸੂਈ? ਲਓ ਜੀ, ਸੂਆ ਵੀ ਠੀਕ ਹੈ। ਖੋਲ ਦਿਓ ਬਾਈ ਜੀ ਇਹਨੂੰ ਵੀ।
ਲਓ ਜੱਗੇ ਵੀਰ।
ਲਓ ਜੀ, ਕ੍ਰੋਸ ਦੇ ਵਿੱਚ ਆ ਗਈ, ਜਰਸੀ ਕ੍ਰੋਸ ਆ। ਬਾਕੀ ਫੈਟ ਕੁਆਲਿਟੀ ਵੀ ਇਹਦੀ ਚੰਗੀ ਆਊਗੀ।
ਹਾਂਜੀ,
ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਕੱਦ ਕੁੱਦ ਇਹਦਾ ਵੀ ਚੰਗਾ ਆ ਗਿਆ ਕਰਮ ਵਾਲੀ ਦਾ।
ਥੱਲਿਓਂ ਬੜੀ ਜੱਗੇ ਵੀਰ ਚਵਾਈ ਕਹਿੰਦੀ, ਚਵਾਈ ਲੱਗੀ ਮੈਨੂੰ ਆ,
ਠੀਕ ਹੈ, ਠੀਕ ਆ। ਲਓ ਜੀ, ਥਣ ਬਹੁਤ ਹੀ ਚੰਗਾ ਲੱਗਾ ਵਾ, ਨੋਕ ਵਾਲਾ ਥਣ ਤੇ ਹੈ ਵੀ ਕੱਲਾ ਕੱਲਾ ਲੱਗਾ ਵਾ।
ਨੋਕ ਵਾਲਾ ਥਣ ਲੱਗਾ ਹੈ।
ਕਿੰਨਾ ਭਰ ਜੂਗੀ ਦੁੱਧ?
ਦੁੱਧ ਜੱਗੇ ਵੀਰ ਨਾ ਹੁਣ ਤੇ ਆਪਣੇ ਕੋਲ ਹੈਗਾ ਦਸ ਕਿਲੋ, ਵਿਖਾਵੇ ਵਾਲਾ ਗਿਆਰਾਂ ਕਿਲੋ ਹੀ, ਪਰ ਆਪਾਂ ਉਹਨਾਂ ਘਰੇ ਦਸ ਕਿਲੋ ਚੋ ਕੇ ਲਿਆਏ ਆ ਠੰਡਾ ਕਰਕੇ।
ਅੱਛਾ ਜੀ। ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਦੁੱਧ ਜੱਗੇ ਵੀਰ ਨਾ ਬਹੁਤਾ ਨਹੀਂ ਕਹਿੰਦੇ, ਚੌਦਾਂ ਕਿਲੋ ਤੱਕ ਜਾਊਗੀ।
ਲਓ ਜੀ, ਕਿੰਨਾ ਉਤਰਾ ਭਰ ਜੂਗੀ ਤੁਹਾਡੇ ਹਿਸਾਬ ਨਾਲ? ਠੀਕ ਹੈ। ਲਓ ਜੀ, ਚੌਦਾਂ ਕੁ ਲੀਟਰ ਦੇ ਆਸ-ਪਾਸ ਦੁੱਧ ਭਰ ਜੂਗੀ ਕਰਮ ਵਾਲੀ।
ਹਾਂਜੀ, ਸਾਂਭ ਕੋਈ ਵੀਰ ਭਰਾ ਕਰੇ ਨਾ, ਜਿੰਨਾ ਕਹੋਗੇ ਓਨਾ ਚਵਾ ਦੂੰ।
ਹਾਂਜੀ,
ਵੱਛੀ ਬਹੁਤੀ ਸਟਾਰਟਿੰਗ ਤੈ ਤੁਰੀ ਵਧੀਆ।
ਠੀਕ ਆ।
ਹਾਂਜੀ, ਮੁੱਲ ਤੇ ਜੱਗੇ ਵੀਰ ਪੈਂਤੀ ਕਰਦੇ, ਕਰ ਦਈਏ ਮਾਨਤਾਨ ਖੁੱਲਾ ਹੀ ਕਿ ਨਹੀਂ?
ਮੁੱਲ ਕਿੰਨਾ ਕੁ ਜਿਹੜਾ? ਅੱਛਾ ਜੀ, ਕਰ ਦਈਏ ਫਿਰ ਖੁੱਲਾ ਖੁੱਲਾ।
ਬੱਤੀ ਦੀ ਕਰ ਦਈਏ,
ਵੇਲਾ ਕੀ ਗੁੰਜਾਇਸ਼ ਤੇ ਪੂਰੇ ਦੀ ਮੈਂ ਤਾਂ ਨਾ ਕਰਦੇ ਆ, ਪੂਰੇ ਦੀ ਆ।
ਤੀਹ ਦੀ ਕਰ ਦਈਏ, ਅੰਦਰ ਕਰ ਦਈਏ ਮਾਸਾ, ਗੱਲ ਕਰ ਫਿਰ।
ਲੈ ਜਾਣਦੇ ਫਿਰ ਤੇ ਨਹੀਂ ਕਰ ਦੋ ਫਿਰ, ਵੇਖੀ ਜਾਊਗੇ।
ਲੈ ਫਿਰ ਅੱਜ ਜੱਗੇ ਵੀਰ ਦੇ ਨਾਂ ਉਹ ਤੀਹ ਉਨੱਤੀ ਦੀ ਨਹੀਂ ਬਣੀ, ਅਠਾਈ ਦੀ ਜਾਣ ਦੇ, ਕੋਈ ਦਊਗਾ ਨਾ ਤਾਂ ਹੀ ਦਵਾਂਗੇ।
ਲਓ ਜੀ, ਹਾਂ ਹਾਂ, ਨਹੀਂ ਦਊਗਾ, ਸਹੀ ਗੱਲ ਨਹੀਂ, ਬਿਲਕੁਲ ਸਿਆਣੀ।
ਮਗਰ ਵੀ ਵੱਛੀ ਹੂ ਡਬਲ ਫਾਇਦਾ।
ਲਓ ਜੀ, ਡਬਲ ਫਾਇਦਾ, ਪਿੱਛੇ ਵੀ ਫੀਮੇਲ ਕਾਫ ਤੇ ਅਠਾਈ ਹਜ਼ਾਰ ਦੀ ਬਿਲਕੁਲ ਹੀ ਨਾਰਮਲ ਰੇਟ।
ਅਠਾਈ ਵਿੱਚੋਂ ਨਾ ਸੌ ਰੁਪਿਆ ਛੋਟ ਕਰਨੀ ਹੁਣ।
ਹਾਂਜੀ, ਅੱਛਾ ਜੀ, ਨਹੀਂ ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ,
ਵੇਖ ਲਾ ਪੰਡਾ ਹੀ ਪਾਈਆਂ ਪਈਆਂ, ਵੇਖ ਵੇਖ ਵੱਛੀ। ਹਾਂ, ਜੋ ਐ ਮੁੱਲ ਪੈਂਤੀ ਵੀ ਕਰਾਉਂਦੀ ਆ, ਪਰ ਆਪਾਂ ਛੋਟਾ ਜਿਹਾ ਹੀ ਮੁੱਲ ਪਾਤਾ।
ਨਹੀਂ ਕਰਾਉਂਦੀ ਹੈ, ਕਰਾਉਂਦੀ ਹੈ, ਬਿਲਕੁਲ ਜਾਇਜ਼ ਮੁੱਲ ਪਾਤਾ ਵੀਰ ਨੇ।
ਹਾਂਜੀ,
ਤੇ ਐਂਡ ਤੇ ਕਿਵੇਂ ਆ ਗਈ ਭਾਈ ਚੌਥੇ ਦੇ?
ਅੱਠ ਤੇ ਜੱਗੇ ਵੀਰ ਆ ਗਈ ਤੋਕੜ ਗੱਬਣ,
ਲਓ ਜੀ, ਤੋਕੜ ਗੱਭਣ ਆ ਗਈ ਜੇ, ਵੱਡਾ ਕੱਦ ਕਾਠ ਇਹਦਾ ਵੀ, ਜਰਸੀ ਹੈ ਵੀ।
ਜਰਸੀ ਪਿਓਰ ਕਾਲੀ ਜਰਸੀ ਜੱਗੇ ਵੀਰ।
ਠੀਕ ਹੈ ਜੀ, ਕਿੰਨਾ ਦੁੱਧ ਤੇ ਕਿੰਨੇ ਮਹੀਨਿਆਂ ਦੀ ਚੈੱਕ ਪਾਸ?
ਜੱਗੇ ਵੀਰ ਸਾਢੇ ਛੇ ਮਹੀਨੇ ਦੀ ਚੈੱਕ ਪਾਸ ਗਰੰਟੀ ਆ, ਉਹਨਾਂ ਦੇ ਘਰ ਚੈੱਕ ਕਰਾਈ ਆ ਖੁਦ।
ਅੱਛਾ ਜੀ, ਠੀਕ ਆ, ਹਾਂਜੀ,
ਹਾਂਜੀ, ਤੇ ਦੁੱਧ ਹੈਗਾ ਸੱਤ ਕਿਲੋ, ਛੇ ਦੀ ਗਰੰਟੀ ਠੰਡਾ ਕਰਕੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਲਓ ਜੀ, ਬਹੁਤ ਹੀ ਚੰਗੇ ਰਿਕਾਰਡ ਵਾਲੀ। ਸੱਜਰ ਨੇ ਕਿੰਨਾ?
ਤੇ ਦੂਜਾ ਸੂਆ ਹੀ।
ਠੀਕ ਹੈ, ਗਾਂ ਤੀਜੇ ਲਈ ਗੱਭਣ।
ਹਾਂਜੀ, ਤੀਜੇ ਲਈ ਗੱਭਣੀ ਵੈਟ ਰਾਜੀ ਬਾਜੀ।
ਠੀਕ ਹੈ, ਸੱਜਰ ਨੇ ਕਿੰਨਾ ਕੁ ਭਰਿਆ ਸੱਜਰ ਨੇ?
ਹਾਂਜੀ, ਸੱਜਰ ਦੇ ਜੱਗੇ ਵੀਰ ਵੀਹ ਪਲੱਸ ਗਈ ਉਹ।
ਠੀਕ ਹੈ। ਲਓ ਜੀ, ਵੀਹ ਤੋਂ ਪਲੱਸ ਜਿਹੜਾ ਦੁੱਧ ਭਰਿਆ ਵਾ ਸੱਜਰ ਨੇ।
ਹਾਂਜੀ, ਹੁਣ ਤੀਜੇ ਸੂਏ ਲਈ ਜਿੰਨੀ ਸਾਂਭ ਕਰੂ ਵਧਾਲੇ ਵੀਰ ਭਰਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਦੁੱਧ, ਹਾਂਜੀ, ਦੁੱਧ ਸੱਤ ਕਿਲੋ, ਛੇ ਦੀ ਗਰੰਟੀ ਆ।
ਖੋਲ ਦਿਓ ਬਾਈ ਜੀ ਇਹਨੂੰ ਵੀ। ਠੀਕ ਆ।
ਹਾਂਜੀ, ਤਾਂ ਯਾ ਮੁੱਲ ਇਹਦਾ ਵੀ ਅੱਜ ਇਸ ਤਰ੍ਹਾਂ ਹੀ ਕਰਦਾ ਹੈ, ਹਵਾ ਹੀ ਲੰਘੂਗੀ।
ਲਓ ਜੀ, ਛੇ ਮਹੀਨੇ ਦੀ ਚੈੱਕ ਪਾਸ ਆ। ਠੀਕ ਆ, ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਤੇ ਮੁੱਲ ਇਹਦਾ ਵੀ ਬਾਈ ਨੇ ਉੱਡਦੀਆਂ ਵਾਲਾ ਹੀ ਕਰਨਾ ਵਾ, ਬਿਲਕੁਲ ਨਿੱਘਾ ਜਿਹਾ। ਕੱਦ ਕਾਠ ਜਿਹੜਾ ਬਹੁਤ ਹੀ ਤਕੜਾ ਆ ਗਿਆ ਕਰਮ ਵਾਲੀ ਦਾ। ਲਓ ਜੀ, ਚੈੱਕ ਕਰ ਸਕਦੇ ਫੇਸ ਕੁਆਲਿਟੀ ਤੇ ਕੱਦ ਵਜਨ ਜਿਹੜਾ ਚੰਗਾ ਵਾ। ਬਾਕੀ ਸਾਂਭੀ ਚਲੋ ਕਿਸੇ ਨੇ ਚੰਗੀ ਆ। ਥਣ ਇਹਨੂੰ ਵੀ ਕੱਲਾ ਕੱਲਾ ਲੱਗਾ ਵਾ।
ਜੱਗੇ ਵੀਰ ਵੱਛੀ ਨਾ ਮੈਂ ਨਾ ਵੀ ਜਦੋਂ ਅੱਖਾਂ ਨਾਲ ਵੇਖੀ ਦੀ ਨਾ ਤਸਵੀਰ ਹੀ ਲੱਗਦੀ ਹੈ ਕਿ ਤੁਸੀਂ ਤੇ ਵੇਖਣ ਹੀ ਡਏ ਜੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਨਹੀਂ, ਸਹੀ ਗੱਲ ਹੈ, ਸਹੀ ਗੱਲ, ਸੋਹਣੀ ਆ।
ਆਹ ਵੇਖੋ ਕੀ ਮਜਾਲ ਲੱਤ ਪੁੱਟ ਜੇ ਕਿਤੇ, ਇਹ ਨਾ ਕੋਈ ਵੀਰ ਭਰਾ ਡਰੇ ਵੀ ਲੱਤ ਪੁੱਟ ਜੂਗੀ।
ਠੀਕ ਹੈ, ਠੀਕ ਆ, ਠੀਕ ਹੈ ਜੀ।
ਠੰਡੀ ਮੁੱਲ ਜੱਗੇ ਵੀਰ ਘਰ ਨੂੰ ਪੈਂਤੀ ਹਜ਼ਾਰ ਕਰਦੇ, ਬੱਤੀ ਦੀ ਦੇ ਦਈਏ।
ਮੁੱਲ ਇਹਦਾ ਭਾਜੀ? ਅੱਛਾ ਜੀ, ਬੱਤੀ ਦੀ।
ਹਾਂ,
ਵੇਖ ਲਓ ਜੇ ਹੈਗੀ ਗੁੰਜਾਇਸ਼ ਤੇ
ਇਕੱਤੀ ਹਜ਼ਾਰ ਦੀ ਦੇਤੀ ਜੱਗੇ ਵੀਰ।
ਵੇਖ ਲਾ, ਹੈਗੀ ਹੋਰ ਕੋਈ? ਪੂਰੇ ਦੀ ਕਰਦੇ ਫਿਰ ਤੀਹ ਦੀ।
ਕਿੰਨੇ? ਤੀਹ ਹਜ਼ਾਰ ਦੀ, ਤੀਹ ਚ ਸੌ ਰੁਪਿਆ ਛੋਟ ਹੀ।
ਠੀਕ ਆ, ਨਹੀਂ ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ, ਨਹੀਂ ਰੇਟ ਬਿਲਕੁਲ ਜਾਇਜ਼ ਆ।
ਪਰ ਵੇਲਾ ਕਿੱਡੀ ਤਗੜੀ ਵੈੜ ਆਈ, ਪਰ ਦੇਤੀ ਆਪਾਂ ਏਡੇ ਕੇ ਮੁੱਲ ਚ। ਤੇ ਵੇਲਾ ਅੱਜ ਸਾਰੀਆਂ ਵੈੜਾਂ ਨਗੀਨੇ ਹੀ ਪਾਤੇ ਆ।
ਨਗੀਨੇ ਨਗੀਨੇ, ਸਹੀ ਗੱਲ ਹੈ। ਲਓ ਜੀ, ਰੇਟ ਬਿਲਕੁਲ ਉੱਡਦੀਆਂ ਵਾਲੇ ਵਾ।
ਵੇਖ ਵੱਡੀ ਵੈੜ ਮਾਰ ਕੈਮਰਾ ਕਰਿਆ, ਕੁੜੀ ਨੇ ਪਾਂਡੀ ਪਾਈ ਵੇ ਥੱਲੇ ਹਨਾ।
ਸਹੀ ਗੱਲ ਹੈ, ਸਹੀ ਗੱਲ ਹੈ। ਲਓ ਜੀ, ਜਿਹੜਾ ਪੰਦਰਾਂ ਲੀਟਰ ਬਿਲਕੁਲ ਦੁੱਧ ਤਿਆਰ ਠੰਡਾ ਕਰਕੇ, ਚਾਹੇ ਵੀਰਾਂ ਦਾ ਕੋਈ ਚਾਰ ਡੰਗ ਚਵਾਈ ਕਰ ਲਿਆ ਆਪਣੀ ਤੇ ਚਾਹੇ ਜਿੰਨੀ ਮਰਜ਼ੀ ਕਰ ਲੇ।
ਹਾਂਜੀ ਹਾਂਜੀ।
ਬਾਕੀ ਪਸ਼ੂ ਚੰਗੇ ਆ ਵੀਰ ਦੇ ਕੋਲ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।